ਪਿੰਡ ਰੋਹੀ ਵਾਲੇ 'ਚ ਵਾਪਰਿਆ ਹਾਦਸਾ, ਕੰਧ ਵਿੱਚ ਵੱਜੀ ਗੱਡੀ, ਹਾਦਸੇ ਵਾਲੀ ਗੱਡੀ 'ਚੋਂ ਮਿਲੀਆਂ ਗੋਲੀਆਂ। ਜਲਾਲਾਬਾਦ ਦੇ ਪਿੰਡ ਚੱਕ ਰੋਹੀ ਵਾਲਾ ਦੇ ਗੁਰਦੁਆਰਾ ਸਾਹਿਬ ਨੇੜੇ ਤੇਜ਼ ਰਫ਼ਤਾਰ ਨਾਲ ਆ ਰਹੀ ਗੱਡੀ ਕੰਧ ਅਤੇ ਬਿਜਲੀ ਵਾਲੇ ਖੰਭੇ ਵਿੱਚ ਵੱਜਣ ਕਰਕੇ ਹਾਦਸਾ ਵਾਪਰ ਗਿਆ। ਜਾਣਕਾਰੀ ਅਨੁਸਾਰ ਮੰਡੀ ਰੋੜਾਂ ਵਾਲੀ ਵਿੱਚ ਇੱਕ ਪਾਸੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਵੱਜਣ ਨਾਲ ਨੁਕਸਾਨੀ ਗਈ, ਪਰ ਗੱਡੀ ਪਹਿਲਾਂ ਗਿਆਰਾਂ ਹਜ਼ਾਰ ਵੋਲਟ ਵਾਲੇ ਖੰਭੇ ਨਾਲ ਟਕਰਾਈ ਅਤੇ ਸਿੱਧੀ ਕੰਧ ਵਿੱਚ ਵੱਜੀ। ਦੱਸਣਯੋਗ ਹੈ ਕਿ ਭਾਵੇਂ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਨੁਕਸਾਨੀ ਗਈ ਗੱਡੀ ਵਿੱਚੋਂ ਗੋਲੀਆਂ ਵਾਲੇ ਡੱਬੇ ਬਰਾਮਦ ਹੋਏ ਨੇ। ਉਧਰ ਮੌਕੇ ਤੇ ਪਹੁੰਚੀ ਲੱਧੂਵਾਲਾ ਦੀ ਪੁਲਿਸ ਨੇ ਗੋਲੀਆਂ ਵਾਲੇ ਡੱਬਿਆਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਗੱਡੀ ਚਾਲਕ ਅਤੇ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਚੌਂਕੀ ਇੰਚਾਰਜ ਅਨੁਸਾਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਮਾਮਲਾ ਜੀ ਫਿਲਹਾਲ ਅਸੀਂ ਨਾ ਦੇਖ ਰਹੇ ਹਾਂ ਇਹਨਾਂ ਨੂੰ, ਇੱਕ ਵਾਰੀ ਇਹਨਾਂ ਤੋਂ ਜਿਹੜਾ ਮਿਲਿਆ ਸਮਾਨ ਦੇਖਦੇ ਹਾਂ ਵੀ ਉਹ ਐਸਐਚਓ ਸਾਹਿਬ ਨਾਲ ਗੱਲ ਹੋ ਗਈ ਹੈ, ਡਿਪਟੀ ਸਾਹਿਬ ਨਾਲ ਵੀ ਗੱਲ ਹੋ ਗਈ ਆ, ਤੇ ਇਹ ਦੇਖਦੇ ਹਾਂ ਵੀ ਵਾਕਈ ਇਹ ਆਪਣੇ ਐਸਐਚਓ ਸਾਹਿਬ ਦੇ ਨਾਲ ਡਿਸਕਸ ਕਰਕੇ ਵੀ ਕੀ ਜੁਰਮ ਬਣਦਾ, ਜਿਹੜਾ ਵੀ ਕੁਝ ਬਣਿਆ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਇਹਨਾਂ ਤੇ ਇੱਕ ਸੌ ਇੱਕ ਪਰਸੈਂਟ ਹੋਊਗੀ ਜੀ।
ਜੀ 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 ਠੀਕ ਹੈ ਜੀ।
ਇਹ ਆ ਜੀ ਪਿੰਡ, ਇਹ ਹੈਗਾ ਰੋਹੀ ਵਾਲਾ ਪਿੰਡ ਆ, ਮੋੜ ਆ, ਰੋਡਾਂ ਵਾਲੇ ਪਾਸੋਂ ਆ ਰਹੀ ਸੀ ਕਾਰ, ਮੋੜ ਤੇ ਖੰਭੇ 'ਚ ਟਕਰਾਈ ਆ ਕਾਰ।
ਜੀ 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 ਠੀਕ
ਦੱਸਣ ਦੇ ਮੁਤਾਬਕ ਦੱਸਦੇ ਵੀ ਗੱਡੀ ਸਪੀਡ ਸੀਗੀ, ਕੰਟਰੋਲ ਨਹੀਂ ਹੋਈ ਇਹਨਾਂ ਤੋਂ, ਉਹਦਾ ਕਰਕੇ ਐਕਸੀਡੈਂਟ ਹੋਇਆ ਜੀ।
ਜੀ ਜੀ ਧੰਨਵਾਦ
ਬਾਕੀ ਜਾਨ ਨੂੰ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਕੋਈ ਹੋਇਆ ਇਹਨਾਂ ਦਾ ਨੁਕਸਾਨ।
ਜੀ।
Theth Punjabi ਟੀਵੀ ਲਈ ਕੁਲਦੀਪ ਬਰਾੜ, ਜਲਾਲਾਬਾਦ।